ਹੈ ਕੋਈ ਜੀਰੋ ਹਸਟਲ ਅਜਰ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਹੈਗਾ ਇੱਥੇ ਹੈ ਕੋਈ ਮੈਂ ਹੈਗਾ ਜੀ ਆਜੋ ਆਪਣੀ ਜੇਟੋ ਬਰਥ ਦੱਸੋ 27 ਜੁਲਾਈ 1994 ਕਿੱਸਾ ਆਉਂਦਾ ਪਰ ਟਿਕਦਾ ਨਹੀਂ ਹਾਂਜੀ ਤੁਸੀਂ 2020 ਚ ਕੋਈ ਬਰਨਾ ਸ਼ੌਕੀ ਤਾਂ ਪਿੱਛੇ ਕਪੜੇ ਦਾ ਹਾਂਜੀ ਹਾਂਜੀ ਜਿਹਦੇ ਵਿੱਚ ਤੁਹਾਨੂੰ ਬੁਰੀ ਤਰ੍ਹਾਂ ਘਾਟਾ ਪਿਆ ਹੋਇਆ ਜਿਹਾ ਤੁਹਾਨੂੰ ਕਿਵੇਂ ਪਤਾ ਲੱਗਿਆ ਮੈਡਮ ਤੁਹਾਡੀ ਡੇਟ ਆਫ ਬਰਥ ਹੈ ਨਹੀਂ ਕੀਮਤੀ ਆ ਤੁਹਾਨੂੰ ਖੁਦ ਨੂੰ ਨਹੀਂ ਪਤਾ ਵੀ ਡੇਟ ਆਫ ਬਰਥ ਤੁਹਾਡੀ ਅੱਗੇ ਆਉਣ ਵਾਲਾ ਤੁਹਾਡਾ ਫਿਚਰ ਸਾਰਾ ਦੱਸ ਸਕਦੀ ਹੈ ਮੈਨੂੰ ਤਾਂ ਸ਼ੌਕ ਹੋ ਗਿਆ ਜੀ ਸਿਰਫ ਇੱਕ ਡੇਟ ਆਫ ਬਰਥ ਨਾਲ ਇੰਨਾ ਜ਼ਿਆਦਾ ਪਤਾ ਲੱਗ ਜਾਂਦਾ ਜੀ ਡੇਟ ਆਫ ਬਰਥ ਤੁਹਾਡੀ ਬਹੁਤ ਕੀਮਤੀ ਆ ਇੱਕ ਚੀਜ਼ ਹੋਰ ਹੈ ਤੁਹਾਡੇ ਲਈ ਇੱਕ ਗੁੱਡ ਨਿਊਜ਼ ਆ ਕਿਹੜੀ ਆ ਜੀ ਤੁਹਾਡੀ ਬਹੁਤ ਜਲਦੀ ਇੱਕ ਬਹੁਤ ਅੱਛੀ ਜੌਬ ਲੱਗਣ ਵਾਲੀ ਆ ਇਹ 83 ਤੁਹਾਡੇ ਕੋਲ ਐਨੇ ਆਉਣਗੇ ਵੀ ਤੁਸੀਂ ਜ਼ਿੰਦਗੀੰਦੇ ਖਾ ਕੇ ਜਾਣਾ ਮੇਰੀ ਜੌਬ ਕਦੋਂ ਤੱਕ ਲੱਗਣ ਵਾਲੀ ਆ ਮੈਂ ਨੈਕਸਟ ਇਅਰ ਫੈਬਰੂਅਰ ਵਿੱਚ ਦੁਬਾਰਾ ਫਿਰ ਆਉਂਗੇ ਤੁਸੀਂ ਸਾਡੇ ਕੋਲ ਓ ਮਾਈ ਗਾਡ ਹੁਣ ਤਾਂ ਨਹੀਂ ਕਹੋਂਗੇ ਵੀ ਅਸਲ ਹੋ ਦੇ ਤੇ ਵਿਸ਼ਵਾਸ ਨਹੀਂ ਹੈਗਾ ਨਹੀਂ ਜੀ ਮੈਨੂੰ ਤਾਂ ਪਹਿਲਾਂ ਹੀ ਯਕੀਨ ਹੋ ਗਿਆ ਤੁਹਾਨੂੰ ਇਹ ਪਤਾ ਪਤਾ ਨਹੀਂ ਕਿੱਦਾਂ ਲੱਗ ਗਿਆ ਜੀ ਤੁਹਾਡੀ ਡੇਟ ਆਫ ਬਰਥ ਬਹੁਤ ਵੈਲਿਊਅਸ ਦੀ ਇੱਕ ਹੋਰ ਦਾਮੇ ਸਾਰਾ ਤੁਹਾਨੂੰ ਬਣਾ ਕੇ ਦੇ ਦੇਣੀ ਆ ਡਾਟਾ हां जी बिल्कुल ओमे ही होएगा जिमे मैं तो अनु बना के दूंगी ठीक है एक लिस्ट बना दूंगी मैं तो तानू बिल्कुल लिस्ट दे अकॉर्डिंग सारा कुछ होना थैंक यू मैम नेक्स्ट हां जी बड़ा अपना डेट ऑफ बर्थ दसो जी 7 12 80 तोड़ा था डेट ऑफ बर्थ ਤੁਹਾਡਾ ਡਿਕਲੇਸ਼ ਰਹਿੰਦਾ ਹਾਂਜੀ ਮੈਡਮ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਤੁਹਾਡਾ ਡੇਟ ਆਫ ਬਰਥ ਸਭ ਕੁਝ ਦੱਸ ਸਕਦਾ ਤੁਹਾਡੇ ਮੰਮਾ ਐਂਡ ਤੁਹਾਡੇ ਮਿਸਿਸ ਆਪਸ ਵਿੱਚ ਇਦਾਂ ਜੜੇਲਾ ਵਾਂਗੂ ਲੜਦੇ ਰਹਿੰਦੇ ਆ ਬਹੁਤ ਜ਼ਿਆਦੇ ਜੀ ਮੈਂ ਤਾਂ ਬਾਲਾ ਯੱਗ ਵਿੱਚ ਫਸਿਆ ਵਾਂ ਜੀ ਲੜਾਈ ਖਤਮ ਕਰ ਦਈਏ ਹਾਂਜੀ ਫੇਰ ਤਾਂ ਜੀ ਮੈਂ ਧਾਨੀ ਹੋ ਜੂ ਬਸ ਸਮਝ ਲਓ ਜੀ ਮੈਂ ਤਾਂ ਸ਼ੁਕਰ ਮਨਾਉਂ ਜੀ ਇੰਨਾ ਕਲੇਸ਼ ਕਰਦਿਆਂ ਇੰਨਾ ਕਲੇਸ਼ ਕਰਦਿਆਂ ਜੀ ਜੇ ਪੀ ਲਗਾ ਦੇਗੇ ਬਿਲਕੁਲ ਮੁੰਤੇ ਹਾਂਜੀ ਹਾਂਜੀ ਦੋਵਾਂ ਦੇ ਲਗਾਈਏ ਕਿ ਇੱਕ ਦੇ ਦੋਵਾਂ ਦੇ ਲਗਾ ਦਿਓ ਤਾਂ ਵਧੀਆ ਹੀ ਪੈਸਾ ਹੀ ਪੈਸਾ ਕਰਦੀ ਹੈ ਫੇਰ ਤਾਂ ਜੀ ਬਸ ਫੇਰ ਤਾਂ ਵਾਰੇ ਨਿਆਰੇ ਹੋ ਜਾਣ 2026 ਚ ਤੁਹਾਡੀ ਲੋਟਰੀ ਨਿਕਲਣ ਵਾਲੀ ਆ ਤੇ ਪੈਸਾ ਨਾ ਆਊਗਾ ਵੀ ਤੁਹਾਡੇ ਸਾਰੇ ਪਰਿਵਾਰ ਤੋਂ ਲੱਕੀ ਵੀ ਗਿਮਿਆ ਨਹੀਂ ਜਾਣਾ ਸ਼ੁਕਰ ਆ ਮੈਡਮ ਸ਼ੁਕਰ ਆਈ ਸ਼ੁਕਰ ਆ ਜੇ ਸਾਡੇ ਕੋਤੇ ਚਿੱਠੇ ਤਰ ਜਾਣ ਜੀ ਤੁਹਾਡੀ ਆਪਣੀ ਜਿਹੜੀ ਡੇਟ ਆਫ ਬਰਥ ਹੈ ਨਾ ਇਹਦੀ ਬਹੁਤ ਜ਼ਿਆਦਾ ਵੈਲਿਊ ਹੁੰਦੀ ਹੈ ਤੇ ਹਰ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਪਰ ਮੇਰੇ ਨਾਲ ਤੁਸੀਂ ਸ਼ੇਅਰ ਕੀਤੀ ਹੈ ਮੈਂ ਤੁਹਾਨੂੰ ਸਾਰਾ ਡਾਟਾ ਬਣਾ ਕੇ ਦਿੰਦੀ ਆ ਅੱਗੇ ਤੁਹਾਡੇ ਖੁਸ਼ੀਆਂ ਹੀ ਖੁਸ਼ੀਆਂ ਤੁਹਾਡੀ ਲਾਈਫ ਚ ਠੀਕ ਆ ਮੈਡਮ ਸ਼ੁਕਰ ਹੈ ਜੀ ਸ਼ੁਕਰ ਹੈ ਇੰਨਾ ਕੁਝ ਪਤਾ ਲੱਗ ਜਾਂਦਾ ਜੀ ਡੇਟ ਆਫ ਬਰਥ ਨੇ ਹਾਂਜੀ ਬਹੁਤ ਕੀਮਤੀ ਆ ਤੁਹਾਡੀ ਤੁਹਾਡਾ ਕਿਸ ਨੇ ਅਜੇ ਤੱਕ ਦੱਸਿਆ ਹੀ ਨਹੀਂ ਸੀ ਪਤਾ ਹੀ ਨਹੀਂ ਲੱਗੇ ਹੁਣ ਪਤਾ ਲੱਗ ਗਿਆ ਨਾ ਹਾਂਜੀ ਇਸ ਤੋਂ ਜਿਹੜਾ ਮੋਬਾਈਲਾਂ ਤੋਂ ਵੇਖ ਕੇ ਜਾਂ ਟੀਵੀ ਨਾਲ ਤੋਂ ਵੇਖ ਕੇ ਫਿਰ ਤੁਹਾਡੇ ਤੱਕ ਪਹੁੰਚੀ ਹੈ ਜੀ ਅੱਜ ਤੁਹਾਡੀ ਡੇਟ ਆਫ ਬਰਥ ਸਭ ਕੁਝ ਦੱਸ ਸਕਦੀ ਹੈ ਤੁਹਾਡੇ ਕੀ ਹੋਣ ਵਾਲਾ ਕੀ ਹੋਇਆ ਇੱਕ ਤੁਹਾਨੂੰ ਬਹੁਤ ਵੱਡਾ ਘਾਟਾ ਪਿਆ ਸੀ ਨਾ 2021 ਦੇ ਵਿੱਚ ਹਾਂਜੀ ਮੈਡਮ ਬਹੁਤ ਵੱਡਾ ਘਾਟਾ ਪਿਆ ਸੀ ਤੁਹਾਡਾ ਕੋਈ ਪਰਸਨਲ ਤੁਹਾਨੂੰ ਛੱਡ ਕੇ ਚਲਾ ਗਿਆ ਸੀ ਹਾਂਜੀ ਮੈਡਮ हाँ बस थोड़ी तो डेट ऑफ बर्थ ही देखो इन्नी वैल्यू कुछ भी दसिया जा सकता तो डेट ऑफ बर्थ देख के ठीक है जी मैडम हर किसी ने शेयर नहीं करनी पर मेरे ने की है तो मैं पूरा परफॉर्म बना दूंगी ये ले जाना अभी तो डे चंगे ही समान वाला ठीक है ठीक है जी मैडम नेक्स्ट बड़ी दूर तो 1500 किलोमीटर तो चल के आए हो आजो हां जी मैडम मैडम मैं भी बहुत दूर आया जी ਮੈਂ ਫਰੀਦਕੋਟ ਜ਼ਿਲ੍ਹੇ ਚੋਂ ਨਾ ਤੇ ਮੱਤੇ ਪਿੰਡ ਤੋਂ ਆਇਆ ਜੀ। ਅੱਛਾ ਜੀ। ਆਹ ਬਹੁਤ ਹੈ ਜੀ ਪੇਟਾ। ਥੈਂਕ ਯੂ ਜੀ। ਆਓ ਜੀ ਤੁਸੀਂ। ਸਤਿ ਸ਼੍ਰੀ ਅਕਾਲ ਮਰਦ। ਸਤਿ ਸ਼੍ਰੀ ਅਕਾਲ ਜੀ। ਡੇਟ ਹੋਰ ਦੱਸੋ ਜੀ। ਮੇਰੀ ਹੈਗੀ ਹੈ ਜੀ 15 11 92। ਠੀਕ ਹੈ ਜੀ। ਐਕਸ ਦਾ ਚੱਕਰ ਆ। ਜਾਨ ਜਨਮ ਵਰਦੰਸਤਈ ਡੇਟ ਆਫ ਬਰਥ ਤੁਹਾਡਾ ਸਭ ਕੁਝ ਦੱਸ ਸਕਦਾ ਤੁਹਾਡੀ ਐਕਸ ਤੁਹਾਨੂੰ ਛੱਡ ਕੇ ਚਲੀ ਗਈ ਮੈਮ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਜੀ ਹੋਇਆ ਇਸ ਤਰ੍ਹਾਂ ਹਾਂਜੀ ਹਾਂਜੀ ਮੈਡਮ ਤੁਹਾਡੀ ਐਕਸ ਵੀ ਤੁਹਾਨੂੰ ਬਹੁਤ ਮਿਸ ਕਰ ਰਹੀ ਆ ਤੇ ਉਹ ਤੁਹਾਡੇ ਕੋਲ ਵਾਪਿਸ ਆਣਾ ਜਾਂਦੀ ਆ ਮੈਡਮ ਇਹ ਜੇ ਥੋੜੀ ਜਿਹੀ ਕਨਫਿਊਜ਼ਨ ਆ ਜੀ ਉਹਨਾਂ ਦੇ ਜਾਣ ਤੋਂ ਬਾਅਦ ਵੀ ਇਹ ਇੱਕ ਮੇਰੀ ਕਲਾਸਮੇਟ ਆ ਵੀ ਉਹਦੇ ਨਾਲ ਵੀ ਇਹ ਫੇਅਰ ਆ ਜੀ ਤੇ ਉਹ ਨਹੀਂ ਹੋ ਸਕਦਾ ਜੀ ਠੀਕ ਨੇ ਜਿਹੜਾ ਜਿਹੜਾ ਤੁਹਾਡਾ ਯੋਗ ਬੰਦਾ ਨਾ ਉਹ ਤੁਹਾਡੀ ਐਕਸ ਨਾਲ ਹੀ ਬੰਦਾ ਤੁਹਾਡੀ ਜਿਹੜੀ ਮੈਰिज ਆ ਉਹ ਤੁਹਾਡੀ ਐਕਸ ਨਾਲ ਹੀ ਹੋਣੀ ਹੈ ਤੇ ਉਹ ਤੁਹਾਡੇ ਕੋਲ ਵਾਪਸ ਆ ਰਹੀ ਆ ਤੇ ਜਿਹੜੀ ਕਲਾਸਮੇਟ ਹੈ ਜੀ ਹੁਣ ਉਹ ਤੁਹਾਡੀ ਜ਼ਿੰਦਗੀ ਚੋਂ ਚਲੀ ਜਾਏਗੀ ਆਟੋਮੈਟਿਕਲੀ ਚਲੀ ਜਾਏਗੀ ਆਟੋਮੈਟਿਕਲੀ ਚਲੀ ਜਾਏਗੀ ਉਹ ਤਾਂ ਜਾਣ ਵਾਲੀ ਹੈ ਨੈਕਸਟ ਮੰਥ ਉਹ ਤਾਂ ਵਿਚਾਰੀ ਮੇਰਾ ਕਰਦੀ ਬਹੁਤ ਹੈ ਜੀ ਇਹ ਵੈਸੇ ਲੱਗਦਾ ਹੀ ਹੁੰਦਾ ਪਰ ਤੁਹਾਡੀ ਜੋ ਡੇਟ ਆਫ ਬਰਥ ਕੈਰੀ ਹੈ ਹੋਣਾ ਤਾਂ ਉਹੀ ਆ ਨਾ ਅੱਛਾ ਉਹ ਨੈਕਸਟ ਈਅਰ ਆ ਜਿਹੜੀ ਤੁਹਾਡੀ ਮੈਰਿਜ ਵੀ ਹੋਣ ਵਾਲੀ ਹੈ ਤੇ ਉਹ ਤੁਹਾਡੀ ਐਕਸ ਨਾ ਹੋਵੇਗੀ ਐਕਸ ਉਹਦੇ ਮੈਨੂੰ ਕਾਲ ਮੈਸੇਜ ਕੁਛ ਨਹੀਂ ਹੈਗਾ ਜੀ ਉਹ ਆਏਗੀ ਵਾਪਿਸ ਪਰ ਇਹ ਤੁਹਾਨੂੰ ਛੱਡ ਕੇ ਜਾਣ ਵਾਲੀ ਆ ਓਕੇ ਮੈਡਮ ਤੇ ਤੁਸੀਂ ਦੁਬਾਰਾ ਆਉਂਗੇ ਮੇਰੇ ਕੋਲ ਥੈਂਕ ਯੂ ਕਰਨ ਕਿਉਂਕਿ ਤੁਹਾਡਾ ਸੰਯੋਗ ਤੁਹਾਡਾ ਯੋਗ ਆ ਜਿਹੜਾ ਉਹ ਤੁਹਾਡੀ ਐਕਸ ਨਾ ਬਣਦਾ ਓਕੇ ਮੈਡਮ ਜੀਤੇਪੰਦਾ ਉਹਦਾ ਨਾਮ ਹਾਂਜੀ ਬਣੋ ਹਾਂਜੀ ਚਲੋ ਜੀ ਬੈਸਟ ਆਫ ਲੱਕ ਤੇ ਮੈਡਮ ਫਿਰ ਮੈਂ ਕਲਾਸ ਮੀਟ ਲਗ ਬੰਦ ਕਰਦਾ ਜੀ ਉਹ ਖੁਦ ਹੀ ਚਲੇ ਜਾਣਾ ਜੀ ਉਹਨਾਂ ਨੇ ਟੈਨਸ਼ਨ ਨਾ ਲਓ ऑल द ਬੈਸਟ ਨੈਕਸਟ ਹਾਂਜੀ ਬੀਜੀ ਹਾਜ਼ਰ ਜੰਤਰੀ ਕੀ ਦੱਸੋ ਜੀ ਤੁਹਾਡੀ ਜਨਮ ਮਤਰੀ ਕਤਾ ਪੱਕਾ ਤਾਂ ਯਾਦ ਨਹੀਂ ਉਦੋਂ ਨਾ ਲੜਾਈ ਜੀ ਲੱਗੀ ਸੀਗੀ ਕੱਤਰ ਚ ਹੱਲਾ ਚੁੱਲਾ ਜਾਂ ਮੱਚਿਆ ਵਾਸੀ ਉਦੋਂ ਮਾਤਾ ਜੀ ਡੇਟ ਆਫ ਬਰਥ ਪੂਰੀ ਦੱਸਣੀ ਪਏਗੀ ਤੁਹਾਡੀ ਡੇਟ ਆਫ ਬਰਥ ਬਿਨਾ ਕੁਝ ਵੀ ਨਹੀਂ ਹੈਗਾ ਤੁਹਾਡੀ ਡੇਟ ਆਫ ਬਰਥ ਹੀ ਸਾਰਾ ਕੁਝ ਆ ਯਾਦ ਕਰਕੇ ਦੱਸੋ ਬੇਟਾ ਜੀ ਸੱਚਾ ਸ਼ਾਇਦ ਫਿਰ ਉਦੋਂ ਕੱਤਰ ਹੀ ਹੋਣਾ ਕੱਤਰ 12 5 ਦਾ ਵੇਖ ਲਓ ਜੀ ਤੁਸੀਂ ਬਾਕੀ ਦਾ ਨੈਟ ਤੇ ਹੁਣ ਤੁਸੀਂ ਦੇਖ ਲਓ ਜੀ ਮੇਰਾ ਤਾਂ ਦਿਮਾਗ ਚੱਕਿਆ ਪਿਆ ਘਰ ਵਾਲੇ ਤੋਂ ਪਰੇਸ਼ਾਨ ਹੋ ਬਹੁਤ ਜ਼ਿਆਦਾ ਜੀ ਪਿਛਲੇ 2 ਸਾਲਾਂ ਤੋਂ ਕੋਈ ਹੋਰ ਆਰਥ ਰੱਖੀ ਬੈਠਾ ਕੁਝ ਪਤਾ ਹੀ ਨਹੀਂ ਜਿ ਭੇਤ ਹੀ ਨਹੀਂ ਆ ਰਹਾ ਰੱਖੀ ਹੈ ਕਿ ਨਹੀਂ ਨਾ ਕੋਈ ਕਮਾਈ ਦਿੰਦਾ ਤੇ ਨਾ ਘਰੇ ਹੀ ਆਉਂਦਾ ਟਾਈਮ ਸਰ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਪਛਾਣਦਾ ਵੀ ਨਹੀਂ ਨਾ ਜੀ ਵਾਪਸ ਲਿਆਣਾ ਚਾਹੁੰਨੇ ਔਨੂੰ ਹਾਂ ਜੀ ਘਰ ਦਾ ਮੋਢੀ ਹੈ ਘਰੇ ਆ ਜੇ ਆਪਦੇ ਉਹ ਔਰਤ ਉਹਨਾਂ ਨੂੰ ਖੁਦ ਬਖੋਦੀ 2026 ਦੇ ਵਿੱਚ ਛੱਡ ਕੇ ਚਲੀ ਜਾਊਗੀ ਤੇ ਤੁਹਾਡਾ ਘਰ ਵਾਲਾ ਖੁਦ ਹੀ ਵਾਪਿਸ ਆ ਜਾਏਗਾ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ ਠੀਕ ਹੈ ਜੀ ਬਸ ਥੋੜਾ ਜਿਹਾ ਤੁਹਾਨੂੰ ਮੈਂ ਇੱਕ ਉਪਾਅ ਦੱਸੂਗੀ ਉਹ ਤੁਸੀਂ ਕਰਨਾ ਹੈਗਾ ਉਹ ਬਸ ਕਰਦੇ ਰਹੋ ਉਹ ਤੁਹਾਨੂੰ ਮੈਂ ਬਣਾ ਕੇ ਦੇਵਾਂਗੀ ਲਿਖ ਕੇ ਦੱਸੂਗੀ ਤੇ ਤੁਹਾਡਾ ਘਰ ਵਾਲਾ 2026 ਦੇ ਵਿੱਚ ਮਾਰਚ ਦਾ ਮਹੀਨਾ ਹੋਏਗਾ ਤੇ ਉਹ ਖੁਦ ਹੀ ਘਰ ਵਾਪਿਸ ਆ ਜਾਏਗਾ ਤੇ ਉਹ ਔਰਤ ਉਹਨਾਂ ਨੂੰ ਛੱਡ ਕੇ ਚਲੀ ਜਾਏਗੀ अच्छा बेटा बेटा मेरे बच्चे वेर नहीं, नहीं, तो, तो बच्चे वेर वेर कर दे जडो घर नहीं आंदा नहीं थोनू ਤੁਹਾਡੇ ਬੱਚਿਆਂ ਨੂੰ ਬਹੁਤ ਪਿਆਰ ਕਰੇਗਾ ਤੇ ਵਾਪਿਸ ਆ ਜਾਏਗਾ अच्छा माताजी ਸਾਡੇ ਤੇ ਬਹੁਤ ਜਿਆਦਾ ਗਰੀਬੀ ਆ ਗਈ ਸਾਡਾ ਕੋਈ ਕਮਾਉਣ ਵਾਲਾ ਵੀ ਹੈ ਨਹੀਂਗਾ ਜਿੱਦੀ ਜਲਦੀ ਕਰ ਸਕਦੇ ਸਾਰਾ ਕੁਝ ਤੁਹਾਡਾ ਗਿਆ ਹੋਇਆ ਪੈਸਾ ਤੁਹਾਡਾ business ਸਭ ਕੁਝ ਵਾਪਿਸ ਆਏਗਾ ਤੁਹਾਡੇ ਘਰ ਵਾਲੇ ਦੀ ਡੇਟ ਆਫ ਬਰਥ ਵੀ ਇਹ ਹੀ ਦੱਸ ਰਹੀ ਹੈ ਤੁਹਾਡੇ ਨਾਲ ਅਟੈਚ ਹੋ ਕੇ ਹਾਂਜੀ ਤੁਹਾਡਾ ਪੈਸਾ ਤੁਹਾਡਾ ਘਰਬਾਰ ਛਾਨੋ ਸ਼ੌਕ ਸਭ ਕੁਝ ਵਾਪਿਸ ਆ ਜਾਏਗਾ ਮਾਰਚ 2026 ਦੇ ਵਿੱਚ ਤੁਸੀਂ ਦੁਬਾਰਾ ਆਉਂਗੇ ਮੈਨੂੰ ਥੈਂਕ ਯੂ ਕਰਨਾ ਧੰਨਵਾਦ ਬੇਟਾ ਤੇਰੇ ਆਓ ਅਸੀਂ ਇਹ ਵੀਡੀਓ ਸਿਰਫ ਜੋ ਵਾਪਰਿਆ ਉਵੇਂ ਹੀ ਬਣਾਈ ਹੈਗੀ ਇਹ ਸੱਚ ਆ ਜਾਂ ਝੂਠ ਆ ਇਹਦਾ ਫੈਸਲਾ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਕੀ ਇਹ ਸੱਚੀ ਹੋ ਰਿਹਾ ਜਾਂ ਇਹ ਬਿਲਕੁਲ ਝੂਠ ਆ ਤੁਸੀਂ ਕਮੈਂਟ ਕਰਨਾ ਜਾਂ ਇਸ ਵੀਡੀਓ ਨਾਲ ਰਿਲੇਟ ਕਰਦੀ ਕਿਸੇ ਦੀ ਵੀ ਕੋਈ ਸਟੋਰੀ ਆ ਤਾਂ ਉਹ ਤੁਸੀਂ ਕਮੈਂਟ ਕਰਨਾ ਤੇ ਤੁਹਾਡੇ ਨਾਲ ਅਸੀਂ ਸੰਪਰਕ ਕਰਾਂਗੇ ਜਿਹਦੇ ਨਾਲ ਵੀ ਇਹੋ ਜਿਹਾ ਕੁਝ ਹੋਇਆ ਬਾਕੀ ਕਿਸੇ ਦੇ ਧਰਮ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ ਹੈਗਾ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਤੇ ਬਾਕੀ ਭਾਈ ਜਿਵੇਂ ਇਸ ਵੀਡੀਓ ਨਾਲ ਸੰਬੰਧਿਤ ਜੇ ਕਿਸੇ ਨਾਲ ਵੀ ਕੋਈ ਘਟਨਾ ਵਾਪਰੀ ਆ ਉਹ ਕਮੈਂਟ ਬਾਕਸ ਦੇ ਵਿੱਚ ਆਪਣਾ ਨੰਬਰ ਜ਼ਰੂਰ ਸ਼ੇਅਰ ਕਰਨਾ ਇਹ ਸਿਰਫ ਇੱਕ ਕਾਲਪਨਿਕ ਵੀਡੀਓ ਆ ਸਾਡੇ ਵੱਲੋਂ ਇਸ ਵੀਡੀਓ ਤੇ ਕੋਈ ਵਿਚਾਰ ਨਹੀਂ ਹੈਗੇਗੇ ਵੀ ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ ਤੁਹਾਡੇ ਕੀ ਵਿਚਾਰ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਅਸੀਂ ਤਾਂ ਸਿਰਫ ਉਹੀ ਪ੍ਰੋਸੈਸ ਆ ਤੁਹਾਡੇ ਮੂਰੇ ਜੋ ਚੱਲ ਰਿਹਾਗਾ ਸਾਨੂੰ ਟੀਵੀਆਂ ਤੇ ਚੈਨਲਾਂ ਤੇ ਬਹੁਤ ਜ਼ਿਆਦਾ ਵੇਖ ਰਹੇ ਆ ਚੱਲ ਰਿਹਾ ਮੋਬਾਈਲਾਂ ਤੇ ਤਾਂ ਕਰਕੇ ਇਹ ਵੀਡੀਓ ਬਣਾਈ ਗਈ ਆ ਤੁਸੀਂ ਕਮੈਂਟਾਂ 'ਚ ਦੱਸਣਾ ਵੀ ਇਹ ਵੀਡੀਓ ਕਿਵੇਂ ਲੱਗੀ ਵਧੀਆ ਬਣੀ ਐ ਕਿ ਅਸੀਂ ਗਲਤ ਕਰਿਆ ਕਿ ਚੰਗਾ ਕਰਿਆ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਵੀ ਇਹ ਸੱਚ ਆ ਕਿ ਝੂਠ ਆ ਇਹਦਾ ਫੈਸਲਾ ਤੁਸੀਂ ਕਰਨਾਗਾ ਜੇ ਕਿਸੇ ਨਾਲ ਕੋਈ ਘਟਨਾ ਵਾਪਰੀ ਆ ਸੀ ਉਹਦੇ ਨਾਲ ਸੰਪਰਕ ਜ਼ਰੂਰ ਕਰਾਂਗੇ ਤੇ ਹੋ ਸਕਦਾ ਅਗਲੀ ਵੀਡੀਓ ਤੁਹਾਡੇ ਵਿਚਾਰਾਂ ਤੇ ਹੋਵੇ ਧੰਨਵਾਦ ਵੱਟ ਤੋਂ ਵੱੱਟ ਵੀਡੀਓ ਨੂੰ ਸ਼ੇਅਰ ਕਰ ਦਿਓ ਮਿੱਤਰੋ ਜਿਨ੍ਹਾਂ ਨੂੰ ਚੰਗੀ ਲੱਗੀ